ਅੱਜ ਵੀ ਇਹ ਇੰਜਣ ਵਰਕਿੰਗ ਆ। ਹਰ ਸ਼ਨੀਵਾਰ ਤੇ ਐਤਵਾਰ ਨੂੰ ਇਹ ਇੰਜਣ ਨੂੰ ਸਟਾਰਟ ਕੀਤਾ ਜਾਂਦਾ। ਤਾਂ ਜਿੱਥੇ ਪਹਿਲੇ ਰੇਲਵੇ ਟਰੈਕ ਦਾ ਐਕਸਪੈਰੀਮੈਂਟ ਕੀਤਾ ਗਿਆ ਸੀ ਧਰਤੀ ਦੇ ਉੱਤੇ ਵਿਛਾ ਕੇ। ਹੁਣ ਫਿਲਹਾਲ ਇਹ 'ਤੇ ਤਿੰਨ ਪਲੇਟਫਾਰਮ ਚੱਲਦੇ ਨੇ, ਹੁਣ ਤਿੰਨੇ ਚੱਲਦੇ ਨੇ ਨਾ,
ਫਿਰ ਪੰਜ।
ਫਿਰ ਪੰਜ ਹੋ ਜਾਣਗੇ। ਜਿਹੜਾ ਨਾਰਦਰਨ ਰੇਲਵੇ ਦੇ ਅੰਡਰ ਆ, ਹਰਿਦੁਆਰ ਤੋਂ ਕੋਈ ਲਗਭਗ ਤੀਹ ਕੁ ਕਿਲੋਮੀਟਰ ਪਿੱਛੇ ਰੁੜਕੀ ਜਿਹੜਾ ਸਟੇਸ਼ਨ ਆ, ਜੰਕਸ਼ਨ ਆ, ਉਹ ਬਣਿਆ ਹੋਇਆ। ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਮੇਰੇ ਪਿੱਛੇ ਤੁਸੀਂ ਇੱਕ ਬਹੁਤ ਹੀ ਨਾਯਾਬ ਇੰਜਣ ਦੇਖ ਰਹੇ ਹੋ ਰੇਲ ਦਾ, ਜਿਹੜਾ ਰੇਲ ਦਾ ਇੰਜਣ ਭਾਰਤ ਦੀਆਂ ਪਹਿਲੀਆਂ ਰੇਲ ਸੇਵਾਵਾਂ ਨਾਲ ਸੰਬੰਧਿਤ ਰੱਖਦਾ। ਜੇ ਆਪਾਂ ਇਤਿਹਾਸ ਪੜ੍ਹੀਏ ਤਾਂ ਆਪਾਂ ਪੜ੍ਹਦੇ ਹਾਂ ਵੀ ਅਠਾਰਾਂ ਸੌ ਤਰਵੰਜਾ ਈਸਵੀ ਦੇ ਵਿੱਚ ਪਹਿਲੀ ਰੇਲ ਲਾਈਨ ਭਾਰਤ ਚੋਂ ਨਿਕਲੀ ਸੀ, ਜਿਹੜੀ ਬੰਬੇ ਤੋਂ ਥਾਣੇ ਤੱਕ ਜਾਂਦੀ ਸੀ। ਪਰ ਇਤਿਹਾਸ ਦਾ ਇੱਕ ਪੰਨਾ ਆਪਾਂ ਨੂੰ ਇਹ ਵੀ ਦੱਸਦਾ ਕਿ ਬਾਈ ਦਸੰਬਰ ਅਠਾਰਾਂ ਸੌ ਇਕਵੰਜਾ ਈਸਵੀ ਨੂੰ ਇੱਕ ਰੇਲ ਟਰੈਕ ਪਹਿਲਾਂ ਅਠਾਰਾਂ ਸੌ ਤਰਵੰਜਾ ਤੋਂ ਬਣਾਇਆ ਗਿਆ ਸੀ, ਜਿਹੜਾ ਰੇਲ ਟਰੈਕ ਰੁੜਕੀ 'ਚ ਬਣਿਆ ਸੀ। ਰੁੜਕੀ ਜੋ ਅੱਜ ਉੱਤਰਾਖੰਡ ਦੇ ਵਿੱਚ ਸਥਿਤ ਆ, ਹਰਿਦੁਆਰ ਜ਼ਿਲ੍ਹੇ ਦੇ ਵਿੱਚ। ਇੱਥੇ ਇੱਕੀ ਦਸੰਬਰ ਅਠਾਰਾਂ ਸੌ ਇਕਵੰਜਾ ਈਸਵੀ ਨੂੰ ਪਹਿਲਾ ਰੇਲਵੇ ਟਰੈਕ ਬਣਿਆ ਸੀ, ਜਿੱਥੇ ਪਹਿਲੇ ਰੇਲਵੇ ਟਰੈਕ ਦਾ ਐਕਸਪੈਰੀਮੈਂਟ ਕੀਤਾ ਗਿਆ ਸੀ ਧਰਤੀ ਦੇ ਉੱਤੇ ਵਿਛਾ ਕੇ। ਇੱਕੀ ਦਸੰਬਰ ਅਠਾਰਾਂ ਸੌ ਇਕਵੰਜਾ ਈਸਵੀ ਨੂੰ ਰੁੜਕੀ ਤੋਂ ਕਲੀਅਰ ਤੱਕ ਇੱਕ ਰੇਲਵੇ ਟਰੈਕ ਪਾਇਆ ਗਿਆ ਸੀ, ਜਿਹਦੇ ਉੱਤੇ ਪਹਿਲੀ ਭਾਰਤ ਦੀ ਰੇਲ ਚੱਲੀ ਸੀ, ਜਿਹਦੇ ਵਿੱਚ ਗੰਗਾ ਨਹਿਰ ਦਾ ਰੇਤਾ ਉੱਥੇ ਤੱਕ ਢੋਇਆ ਗਿਆ ਸੀ। ਇਹ ਭਾਰਤ ਦੀ ਪਹਿਲੀ ਟ੍ਰੇਨ ਸੀ ਜਿਹਦੇ ਵਿੱਚ ਪਹਿਲੀ ਵਾਰ ਇੰਨੀ ਮਾਤਰਾ ਦੇ ਵਿੱਚ ਮਲਬਾ ਇੱਕ ਥਾਂ ਤੋਂ ਦੂਜੀ ਥਾਂ 'ਤੇ ਲਿਜਾਇਆ ਗਿਆ ਸੀ, ਕਿਉਂਕਿ ਉਸ ਸਮੇਂ ਗੰਗਾ ਨਹਿਰ ਦੀ ਖੁਦਾਈ ਰੁੜਕੀ 'ਚ ਚੱਲਦੀ ਸੀ। ਰੁੜਕੀ 'ਚ ਨਹਿਰ ਦੀ ਖੁਦਾਈ ਦਾ ਕੰਮ ਜਲਦੀ ਮੁਕਾਉਣ ਲਈ ਜੋ ਉਹਦਾ ਮਲਬਾ ਸੀ, ਜਾਂ ਤਾਂ ਉਹ ਘੋੜੇ ਖੱਚਰਾਂ ਦੇ ਉੱਤੇ ਢੋਇਆ ਜਾ ਸਕਦਾ ਸੀ ਜਾਂ ਕੋਈ ਹੋਰ ਸਾਧਨ ਚਾਹੀਦਾ ਸੀ। ਰੁੜਕੀ ਨੂੰ ਇੰਜੀਨੀਅਰਿੰਗ ਦੀ ਪਵਿੱਤਰ ਭੂਮੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਆਈ I T ਵਰਗੀਆਂ ਕਈ ਸੰਸਥਾਵਾਂ, ਬੰਗਾਲ ਸੈਪਰਜ਼ ਵਰਗੀਆਂ ਕਈ ਇੰਸਟੀਟਿਊਸ਼ਨਸ ਇੱਥੇ ਸਥਿਤ ਨੇ, ਜਿਹੜੀਆਂ ਇੰਜੀਨੀਅਰਿੰਗ ਦਾ ਥੰਮ੍ਹ ਨੇ, ਜਿਨ੍ਹਾਂ ਨੂੰ ਆਪਾਂ ਇੰਜੀਨੀਅਰਿੰਗ ਦਾ ਥੰਮ੍ਹ ਕਹਿ ਸਕਦੇ ਹਾਂ। ਉਹਨਾਂ ਕਾਰਨਾਂ ਕਰਕੇ ਹੀ ਇਹ ਨਾਯਾਬ ਇੰਜਣ ਸੀ ਜੋ ਇੱਥੇ ਪਹਿਲੀ ਵਾਰ ਚੱਲਿਆ। ਥੋਮਸਨ ਸਟੀਮ ਇੰਜਣ ਕਰਕੇ ਇਹਦਾ ਨਾਂ ਸੀ। ਜੈਨੀ ਲਿੰਡ ਇਹਦਾ ਮਾਡਲ ਸੀ। ਮੈਂ ਕੋਸ਼ਿਸ਼ ਕਰੂੰਗਾ ਜੇ ਰਮਨ ਆਪਾਂ ਨੂੰ ਵੀਡੀਓ ਦੇ ਥਰੂ ਕੈਮਰਾ ਜੈਨੀ ਲਿੰਡ 'ਤੇ ਮਾਰ ਦਿਓ ਇੱਕ ਵਾਰੀ। ਇਹ ਜਿਹੜਾ ਇੰਜਣ ਤੁਸੀਂ ਦੇਖ ਰਹੇ ਹੋ ਭਾਫ ਨਾਲ ਚੱਲਦਾ ਸੀ। ਅੱਜ ਵੀ ਇਹ ਇੰਜਣ ਵਰਕਿੰਗ ਆ। ਮੈਂ ਤੁਹਾਨੂੰ ਇਹ ਜਾਣਕਾਰੀ ਦੇ ਦੇਵਾਂ, ਅੱਜ ਵੀ ਇਹ ਇੰਜਣ ਉਸੇ ਤਰ੍ਹਾਂ ਚੱਲ ਰਿਹਾ ਜਿਵੇਂ ਬਾਈ ਦਸੰਬਰ ਅਠਾਰਾਂ ਸੌ ਇਕਵੰਜਾ ਈਸਵੀ ਨੂੰ ਚੱਲਿਆ ਸੀ। ਇਸ ਇੰਜਣ ਨੂੰ ਅੱਜ ਵੀ ਸਟਾਰਟ ਕੀਤਾ ਜਾਂਦਾ। ਥੋੜ੍ਹੇ ਸਮੇਂ ਬਾਅਦ ਇਸ ਇੰਜਣ ਨੂੰ ਇੱਥੋਂ ਅੰਮ੍ਰਿਤਸਰ ਸ਼ਿਫਟ ਕਰ ਦਿੱਤਾ ਗਿਆ ਸੀ, ਜੋ ਆਪਾਂ ਨੂੰ ਇਤਿਹਾਸ ਦੇ ਹਵਾਲੇ ਤੋਂ ਪਤਾ ਲੱਗਦਾ। ਅੰਮ੍ਰਿਤਸਰ ਸ਼ਿਫਟ ਕਰਨ ਤੋਂ ਬਾਅਦ ਇਸ ਇੰਜਣ ਨੂੰ ਉੱਥੇ ਦੁਬਾਰਾ ਰੈਨੋਵੇਟ ਕੀਤਾ ਗਿਆ।
ਦੋ ਹਜ਼ਾਰ ਤਿੰਨ ਦੇ ਵਿੱਚ ਇੰਜਣ ਨੂੰ ਇੱਥੇ ਦੁਬਾਰਾ ਲਿਆਂਦਾ ਗਿਆ। ਅੱਜ ਵੀ ਇਹ ਇੰਜਣ ਵਰਕਿੰਗ ਹਾਲਤ ਦੇ ਵਿੱਚ ਆ। ਇਹ ਭਾਰਤ ਦਾ ਪਹਿਲਾ ਰੇਲ ਇੰਜਣ ਸੀ ਜਿਹੜਾ ਟਰੈਕ ਦੇ ਉੱਤੇ ਚੱਲਿਆ ਸੀ। ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਰੁੜਕੀ ਸ਼ਹਿਰ ਆ ਉੱਤਰਾਖੰਡ ਦੇ ਵਿੱਚ, ਹਰਿਦੁਆਰ ਦੇ ਬਿਲਕੁਲ ਨਾਲੋਂ ਨਾਲ ਬਣਿਆ ਹੋਇਆ। ਇੱਥੇ ਦਾ ਰੇਲਵੇ ਸਟੇਸ਼ਨ ਹੋਰ ਕਈ ਵਿਸ਼ੇਸ਼ਤਾਵਾਂ ਕਰਕੇ ਜਾਣਿਆ ਜਾਂਦਾ। ਇੱਕ ਸੌ ਪੱਚੀ ਤੋਂ ਵੱਧ ਟ੍ਰੇਨਾਂ ਨੇ ਜਿਨ੍ਹਾਂ ਦਾ ਸਟਾਪੇਜ ਰੁੜਕੀ ਸਟੇਸ਼ਨ ਤੇ ਆ। ਅੱਗੇ ਆਪਾਂ ਸਟੇਸ਼ਨ ਵੱਲ ਵੀ ਚੱਲਾਂਗੇ, ਦੇਖਾਂਗੇ ਸਟੇਸ਼ਨ ਦੇ ਉੱਤੇ ਹੋਰ ਕੀ ਕੀ ਬਣਿਆ ਹੋਇਆ। ਅੱਜ ਇਸ ਸਟੇਸ਼ਨ ਦਾ ਨਵੀਨੀਕਰਨ ਚੱਲ ਰਿਹਾ। ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਖੜ੍ਹੇ ਹਾਂ, ਮਾਰਚ ਦੋ ਹਜ਼ਾਰ ਚੌਵੀ ਦੀ ਇਹ ਗੱਲ ਆ। ਇਸ ਇੰਜਣ ਦੀ ਜੇ ਮੈਂ ਹੋਰ ਖਾਸੀਅਤ ਦੱਸਾਂ, ਇਹ ਭਾਫ ਨਾਲ ਚੱਲਣ ਵਾਲਾ ਇੰਜਣ ਸੀ। ਭਾਫ ਨਾਲ ਇਹਦੇ ਪਿੱਛੇ ਕਈ ਟਨ ਰੇਤਾ ਇੱਥੋਂ ਢੋਇਆ ਗਿਆ ਸੀ ਕਲੀਅਰ ਤੱਕ। ਕਲੀਅਰ ਜਿਹੜਾ ਰੁੜਕੀ ਤੋਂ ਥੋੜ੍ਹਾ ਹੀ ਦੂਰੀ ਤੇ ਸਥਿਤ ਆ। ਇਸ ਨਾਯਾਬ ਇੰਜਣ ਦਾ ਨਾਮ ਮੈਂ ਦੁਬਾਰਾ ਤੁਹਾਨੂੰ ਦੱਸ ਦਵਾਂ, ਥੌਮਸਨ ਸਟੀਮ ਇੰਜਣ ਕਰਕੇ ਇਸ ਦਾ ਨਾਮ ਸੀ। ਜੈਨੀ ਲਿੰਡ ਇਹਦਾ ਮਾਡਲ ਸੀ। ਇੰਗਲੈਂਡ ਦੇ ਵਿੱਚ ਬਣੇ ਇਹ ਸਿਰਫ ਦਸ ਇੰਜਣ ਸੀਗੇ। ਉਹਨਾਂ ਦਸ ਇੰਜਣਾਂ ਦੇ ਵਿੱਚੋਂ ਇੱਕ ਇਹ ਇੱਕ ਆ ਇੰਜਣ। ਉਹ ਦਸ ਇੰਜਣਾਂ ਦੇ ਵਿੱਚੋਂ ਇਹ ਇੰਜਣ ਭਾਰਤ 'ਚ ਆਇਆ ਸੀ, ਬਾਕੀ ਸਾਰੇ ਵਿਸ਼ਵ ਦੇ ਵਿੱਚ ਅਲੱਗ-ਅਲੱਗ ਹਿੱਸਿਆਂ 'ਚ ਭੇਜੇ ਗਏ ਸੀ। ਇਹ ਦਸ ਇੰਜਣ ਜਿਹੜੇ ਭਾਫ ਵਾਲੇ ਆਪਾਂ ਆਪਣੀ ਵੀਡੀਓ ਸਕਰੀਨ ਦੇ ਵਿੱਚ ਦੇਖ ਰਹੇ ਹਾਂ, ਇਹ ਉਹ ਜਗ੍ਹਾ ਜਿੱਥੇ ਭਾਰਤ ਦੀ ਪਹਿਲੀ ਰੇਲ ਲਾਈਨ ਚੱਲੀ ਸੀ। ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਕਿ ਪਹਿਲੀ ਰੇਲ ਲਾਈਨ ਬੰਬੇ ਤੋਂ ਥਾਣੇ ਤੱਕ ਚੱਲੀ ਸੀ, ਉਹ ਪੈਸੇਂਜਰ ਰੇਲ ਲਾਈਨ ਸੀ। ਜਿਹੜੀ ਮਾਲ ਰੇਲ ਲਾਈਨ ਚੱਲੀ ਸੀ, ਉਹ ਰੁੜਕੀ ਤੋਂ ਕਲੀਅਰ ਤੱਕ ਚਲਾਈ ਗਈ ਸੀ। ਜੋ ਵੀਡੀਓ ਫਰੇਮ 'ਚ ਤੁਸੀਂ ਇੰਜਣ ਦੇਖ ਰਹੇ ਹੋ, ਇਹ ਅੱਜ ਵੀ ਉਸ ਗੱਲ ਦੀ ਗਵਾਹੀ ਭਰਦਾ। ਅੱਗੇ ਆਪਾਂ ਰੁੜਕੀ ਦਾ ਰੇਲਵੇ ਸਟੇਸ਼ਨ ਦੇਖਦੇ ਹਾਂ ਤੇ ਜਾਣਦੇ ਹਾਂ ਇੱਥੇ ਹੋਰ ਕੀ ਕੀ ਦੇਖਣ ਲਈ ਬਣਿਆ ਹੋਇਆ, ਕੀ ਪੈਸੇਂਜਰਸ ਲਈ ਸਹੂਲਤਾਂ ਨੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਇਹ ਇੱਕ ਨਜ਼ਰ ਮੈਂ ਤੁਹਾਡੀ ਦੁਬਾਰਾ ਉਸੇ ਇੰਜਣ ਤੇ ਮਰਾਉਣਾ, ਥੌਮਸਨ ਸਟੀਮ ਇੰਜਣ ਕਰਕੇ ਜਿਹਦਾ ਨਾਮ ਸੀ ਜੈਨੀ ਲਿੰਡ। ਇੱਥੇ ਬਹੁਤ ਵਧੀਆ ਜਗ੍ਹਾ ਦੇ ਉੱਤੇ ਇਸ ਇੰਜਣ ਨੂੰ ਰੱਖਿਆ ਗਿਆ। ਅੱਜ ਵੀ ਇਹ ਇੰਜਣ ਵਰਕਿੰਗ ਆ। ਹਰ ਸ਼ਨੀਵਾਰ ਤੇ ਐਤਵਾਰ ਨੂੰ ਇਹ ਇੰਜਣ ਨੂੰ ਸਟਾਰਟ ਕੀਤਾ ਜਾਂਦਾ ਤਾਂ ਕਿ ਜੋ ਲੋਕ ਨੇ, ਜੋ ਇੱਥੇ ਰਹਿੰਦੇ ਨੇ ਜਾਂ ਜੋ ਯਾਤਰੀ ਇਸ ਸਥਾਨ ਤੇ ਆਉਂਦੇ ਨੇ, ਉਹ ਇਸ ਇੰਜਣ ਨੂੰ ਦੇਖ ਸਕਣ ਚੱਲਦੇ ਨੂੰ, ਕਿਉਂਕਿ ਇਹ ਭਾਰਤ ਦਾ ਪਹਿਲਾ ਰੇਲ ਇੰਜਣ ਸੀ ਜੋ ਟਰੈਕ ਦੇ ਉੱਤੇ ਚਲਾਇਆ ਗਿਆ ਸੀ। ਅੱਜ ਵੀ ਇਹ ਇੰਜਣ ਵਰਕਿੰਗ ਹਾਲਤ ਦੇ ਵਿੱਚ ਆ। ਸਟੇਸ਼ਨ ਨੂੰ ਨਾ ਦੁਬਾਰਾ ਬਣਾਇਆ ਜਾ ਰਿਹਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਆਹ ਸਾਹਮਣੇ ਵਾਲੀ ਸਾਈਡ ਇੱਥੇ ਟਿਕਟ ਘਰ ਆ ਜਿੱਥੇ ਬੁਕਿੰਗ ਵਗੈਰਾ ਕੀਤੀ ਜਾਂਦੀ ਆ। ਹੁਣ ਤਾਂ ਇਹ ਚਾਦਰਾਂ ਲਾ ਕੇ ਬੰਦ ਕਰ ਦਿੱਤਾ ਗਿਆ। ਪਹਿਲਾਂ ਐਂਟਰੈਂਸ ਇੱਧਰੋਂ ਹੀ ਸੀ। ਅੱਗੇ ਆਪਾਂ ਚੱਲਾਂਗੇ ਵੀ ਸਟੇਸ਼ਨ ਵੱਲ ਨੂੰ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਬੁਕਿੰਗ ਤੇ ਟਿਕਟ ਘਰ ਆ ਜਿਹੜਾ ਉਹ ਦਿਖਾ ਦੇਵਾਂ। ਰੇਲਵੇ ਸਟੇਸ਼ਨ ਰੁੜਕੀ ਦਾ, ਰੁੜਕੀ ਜ਼ਿਲ੍ਹਾ ਹਰਿਦੁਆਰ ਉੱਤਰਾਖੰਡ ਦੇ ਵਿੱਚ ਜਿਹੜਾ ਸਥਿਤ ਆ।
ਜਿਵੇਂ ਹੀ ਆਪਾਂ ਸੱਜਣੋ ਟਿਕਟ ਘਰ ਦੇ ਅੰਦਰ ਦਾਖਲ ਹੁੰਦੇ ਹਾਂ ਤਾਂ ਆਪਾਂ ਨੂੰ ਇਹ ਸੋਹਣੇ ਤੇ ਸਾਫ ਸੁਥਰੇ ਜਗ੍ਹਾ ਦੇ ਜੋ ਆਪਣੇ ਬਿਲਕੁਲ ਸਾਹਮਣੇ ਆ ਜਾਂਦਾ ਨਜ਼ਾਰਾ, ਬਹੁਤ ਹੀ ਸੋਹਣਾ, ਸਾਫ ਸੁਥਰਾ ਤੇ ਹਾਈਟੈਕ ਜਿਹੜਾ ਇੱਥੇ ਟਿਕਟ ਘਰ ਆ ਉਹ ਬਣਿਆ ਹੋਇਆ। ਇਹ ਸਾਹਮਣੇ ਹੀ ਇੱਕ ਪਾਸੇ ਇੱਕ ਮਾਡਲ ਬਣਾਇਆ ਗਿਆ ਸੀਗਾ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜਿਹਦੇ ਵਿੱਚ ਹਰ ਘਰ ਜਲ ਜਿਹੜੀ ਉਹਨਾਂ ਦੀ ਇੱਕ ਯੋਜਨਾ ਚੱਲ ਰਹੀ ਆ, ਜਿਹਦੇ ਤਹਿਤ ਉਹਨਾਂ ਨੇ ਤੇਰਾਂ ਕਰੋੜ ਘਰਾਂ 'ਚ ਸਾਫ਼ ਜਲ ਪਹੁੰਚਾਉਣ ਦਾ ਜੋ ਬੀੜਾ ਸੀ ਉਹ ਚੱਕਿਆ ਸੀ। ਉਹਨੂੰ ਦਰਸਾਉਂਦੀ ਇਸ ਸਟੇਸ਼ਨ ਦੇ ਉੱਤੇ ਪ੍ਰਤਿਮਾ ਲਗਾਈ ਗਈ ਸੀ। ਤੁਹਾਡੀ ਵੀਡੀਓ ਸਕਰੀਨ ਦੇ ਉੱਤੇ ਆ, ਨਾਲ ਆਪਣੇ। ਚੱਲ ਚੱਲੀਏ ਰਮਨ ਆ ਸਟੇਸ਼ਨ ਅੰਦਰ। ਇਹ ਕੁਛ ਇਸ ਤਰ੍ਹਾਂ ਦਾ ਪਲੇਟਫਾਰਮ ਆ ਰੁੜਕੀ ਰੇਲਵੇ ਸਟੇਸ਼ਨ ਦੇ ਅੰਦਰ ਦਾ ਇਹ ਦ੍ਰਿਸ਼ ਆ। ਕਾਫੀ ਵੱਡਾ ਰੇਲਵੇ ਸਟੇਸ਼ਨ ਹੋਣ ਕਰਕੇ, ਹਰਿਦੁਆਰ ਦੇ ਬਿਲਕੁਲ ਨੇੜੇ ਹੋਣ ਕਰਕੇ ਇੱਥੇ ਯਾਤਰੀਆਂ ਦਾ ਜਿਹੜਾ ਇਕੱਠ ਆ ਉਹ ਕਾਫੀ ਹੁੰਦਾ। ਇਹ ਸਾਹਮਣੇ ਵਾਲੀ ਸਾਈਡ ਇਹ ਨਵਾਂ ਪਲੇਟਫਾਰਮ ਆ ਜਿਹੜਾ ਉਹ ਬਣ ਰਿਹਾ। ਤੇ ਹੁਣ ਫਿਲਹਾਲ ਇੱਥੇ ਤਿੰਨ ਪਲੇਟਫਾਰਮ ਚੱਲਦੇ ਨੇ, ਹੁਣ ਤਿੰਨੇ ਚੱਲਦੇ ਨੇ ਨਾ,
ਫਿਰ ਪੰਜ।
ਫਿਰ ਪੰਜ ਹੋ ਜਾਣਗੇ ਆਉਣ ਵਾਲੇ ਸਮੇਂ 'ਚ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਜੇ ਤੁਸੀਂ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਆਉਣ ਵਾਲੇ ਦਿਨਾਂ 'ਚ ਹੋਰ ਨਵੀਆਂ ਤੇ ਚੰਗੀਆਂ ਵੀਡੀਓਜ਼ ਨਾਲ ਤੁਹਾਡੇ ਤੱਕ ਸਾਂਝ ਪਾਵਾਂਗੇ। ਇਹ ਕੁਛ ਇਸ ਤਰ੍ਹਾਂ ਦਾ ਰੇਲਵੇ ਸਟੇਸ਼ਨ ਦਾ ਅੰਦਰੋਂ ਵਿਊ ਆ। ਇੱਥੋਂ ਜਿਹੜੇ ਪੈਸੇਂਜਰਸ ਨੇ ਉਹ ਆਪਣੇ ਸਫ਼ਰ ਦੀ ਸ਼ੁਰੂਆਤ ਕਰਦੇ ਨੇ, ਕੋਈ ਇੱਥੇ ਆ ਕੇ ਉਤਰਦੇ ਨੇ, ਕਈ ਇੱਥੋਂ ਚੜ੍ਹਦੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇੰਜੀਨੀਅਰਿੰਗ ਦੀ ਇਹ ਜਨਮ ਭੂਮੀ ਵੀ ਆ ਰੁੜਕੀ। ਇੱਥੇ ਆਈ I T ਵਰਗੀਆਂ ਕਈ ਵੱਡੇ ਇੰਸਟੀਟਿਊਸ਼ਨਸ ਨੇ ਜਿਨ੍ਹਾਂ ਨੇ ਇੰਜੀਨੀਅਰਿੰਗ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਨਾ ਕਿ ਪੂਰੇ ਭਾਰਤ 'ਚ, ਸਾਰੇ ਵਿਸ਼ਵ ਭਰ 'ਚ। ਇਹ ਰੇਲਵੇ ਸਟੇਸ਼ਨ ਆ ਰੁੜਕੀ, ਜ਼ਿਲ੍ਹਾ ਹਰਿਦੁਆਰ, ਉੱਤਰਾਖੰਡ, ਇੰਡੀਆ ਦਾ। ਜਿਹੜੇ ਪੈਸੇਂਜਰ ਇੱਥੋਂ ਚੜ੍ਹਦੇ ਨੇ ਜਾਂ ਇੱਥੇ ਉਤਰਦੇ ਆ, ਉਹਨਾਂ ਦੀ ਸਹੂਲਤ ਲਈ ਇੱਥੇ ਨਾ ਇੱਕ ਰੇਲ ਆਹਾਰ ਕਰਕੇ ਕੰਟੀਨਸ ਵੀ ਬਣੀਆਂ ਹੋਈਆਂ ਨੇ। ਇਹ ਕੰਟੀਨਸ ਸਾਰੇ ਪਲੇਟਫਾਰਮਸ 'ਤੇ ਨੇ। ਆ ਸਾਹਮਣੇ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਦੇਖ ਰਹੇ ਹੋ, ਦੋ ਇੱਧਰ ਨੇ, ਦੋ ਸਾਡੇ ਬਿਲਕੁਲ ਪਿੱਛੇ ਨੇ। ਹੁਣ ਮੈਂ ਤੁਹਾਨੂੰ ਪਿੱਛੇ ਵਾਲੀਆਂ ਕੰਟੀਨਸ ਦਿਖਾਉਣਾ। ਉਹ ਸਾਹਮਣੇ ਬਣੀ ਹੋਈ ਆ ਕੰਟੀਨ, ਜਿੱਥੇ ਚਾਹ ਪਾਣੀ ਕੌਫੀ ਦਾ ਪ੍ਰਬੰਧ ਆ। ਆਉਂਦੀ ਜਾਂਦੀ ਜਿਹੜੇ ਪੈਸੇਂਜਰਸ ਨੇ ਉਹ ਆਪਣੀ ਇੱਛਾ ਅਨੁਸਾਰ ਇੱਥੋਂ ਕੋਈ ਵੀ ਸਮਾਨ ਖਰੀਦ ਕੇ ਖਾ ਪੀ ਸਕਦੇ ਆ। ਵਧੀਆ, ਸਾਫ ਸੁਥਰਾ ਤੇ ਚੰਗਾ। ਰੇਲ ਆਹਾਰ ਦੇ ਕਰਕੇ ਇਹ ਸਟੇਸ਼ਨ 'ਤੇ ਲਿਖਿਆ ਹੁੰਦਾ ਜ਼ਿਆਦਾਤਰ।
ਇਹ ਸੀ ਰੇਲਵੇ ਸਟੇਸ਼ਨ ਰੁੜਕੀ। ਅੱਜ ਦੀ ਵੀਡੀਓ 'ਚ ਆਪਣਾ ਸਾਥ ਦਿੱਤਾ ਸੀ ਰਮਨਦੀਪ ਨੇ ਰੁੜਕੀ ਤੋਂ ਹੀ। ਇਹ ਸੀ ਰੁੜਕੀ ਦਾ ਰੇਲਵੇ ਸਟੇਸ਼ਨ ਜੋ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖਿਆ, ਜਿਹੜਾ ਨਾਰਦਰਨ ਰੇਲਵੇ ਦੇ ਅੰਡਰ ਆ। ਹਰਿਦੁਆਰ ਤੋਂ ਕੋਈ ਲਗਭਗ ਤੀਹ ਕੁ ਕਿਲੋਮੀਟਰ ਪਿੱਛੇ ਰੁੜਕੀ ਜਿਹੜਾ ਸਟੇਸ਼ਨ ਆ, ਜੰਕਸ਼ਨ ਆ, ਉਹ ਬਣਿਆ ਹੋਇਆ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਮਿਲਦੇ ਹਾਂ ਜਲਦੀ ਹੀ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜਲਦੀ ਹੀ ਮਿਲਾਂਗੇ ਕਿਸੇ ਹੋਰ ਨਵੀਂ ਤੇ ਰੋਚਕ ਵੀਡੀਓ ਨਾਲ।
ਇਹ ਸੀ ਭਾਰਤ ਦਾ ਉਹ ਰੇਲਵੇ ਸਟੇਸ਼ਨ ਜਿੱਥੇ ਭਾਰਤ ਦੀ ਪਹਿਲੀ ਰੇਲ ਲਾਈਨ ਸੀ ਜੋ ਪਾ ਕੇ ਪਹਿਲੀ ਮਾਲ ਗੱਡੀ ਚਲਾਈ ਗਈ ਸੀ। ਇਸ ਸਟੇਸ਼ਨ ਦੀ ਜੇ ਆਪਾਂ ਬਣਾਵਟ ਜਾਂ ਬਣਤਰ ਦੀ ਜਿਵੇਂ ਪਹਿਲਾਂ ਦੇਖਿਆ ਸੀ, ਬਹੁਤ ਵਧੀਆ ਸਾਫ ਸੁਥਰਾ ਤੇ ਹਾਈਟੈਕ ਸਟੇਸ਼ਨ ਆ ਇਹ ਜੋ ਬਣਿਆ ਹੋਇਆ।
ਜਾਂਦੇ ਹੋਏ ਇੱਕ ਨਜ਼ਰ ਮੈਂ ਤੁਹਾਨੂੰ ਦੁਬਾਰਾ ਸਟੇਸ਼ਨ ਤੇ ਮਰਾ ਦੇਵਾਂ। ਇੱਧਰੋਂ ਸ਼ਹਿਰ ਵੱਲੋਂ ਆਇਆ ਜਾਂਦਾ, ਜਿਹੜਾ ਸਾਹਮਣੇ ਆਪਾਂ ਗੇਟ ਦੇਖ ਰਹੇ ਹਾਂ, ਇਹਦੇ ਅੰਦਰੋਂ ਇੱਧਰ ਦੀ ਆ ਕੇ ਸਾਹਮਣੇ ਹੀ ਰੇਲਵੇ ਸਟੇਸ਼ਨ ਦਾ ਜੋ ਮੇਨ ਗੇਟ ਆ ਉਹ ਆ। ਹੁਣ ਸਟੇਸ਼ਨ ਦਾ ਨਵੀਨੀਕਰਨ ਚੱਲ ਰਿਹਾ। ਨਵੀਨੀਕਰਨ ਹੋਣ ਕਰਕੇ ਸਟੇਸ਼ਨ ਨੂੰ ਫਰੰਟ ਤੋਂ ਬੰਦ ਕੀਤਾ ਹੋਇਆ। ਸਾਈਡ ਤੋਂ ਰਸਤਾ ਜਿੱਧਰ ਦੀ ਆਪਾਂ ਗਏ ਸੀ। ਇੱਕ ਵਿਊ ਮੈਂ ਤੁਹਾਨੂੰ ਇੱਥੋਂ ਦਿਖਾ ਦਵਾਂ ਰੇਲਵੇ ਸਟੇਸ਼ਨ ਰੁੜਕੀ ਦਾ, ਕਿਸ ਤਰ੍ਹਾਂ ਦਾ ਰੇਲਵੇ ਸਟੇਸ਼ਨ ਦਿਖਦਾ, ਇਹ ਸਾਹਮਣੇ ਤੁਸੀਂ ਦੇਖ ਰਹੇ ਹੋ। ਬਾਕੀ ਮੈਂ ਤੁਹਾਡੀ ਵੀਡੀਓ ਸਕਰੀਨ ਤੇ ਇੱਕ ਫੋਟੋ ਵੀ ਸ਼ੇਅਰ ਕਰੂੰਗਾ ਰੁੜਕੀ ਦੇ ਰੇਲਵੇ ਸਟੇਸ਼ਨ ਦੀ, ਪਹਿਲਾਂ ਇਹ ਕਿਸ ਤਰ੍ਹਾਂ ਦਾ ਦਿਖਦਾ ਸੀਗਾ। ਕੀ ਖਾਸੀਅਤਾਂ, ਕੀ ਵਿਸ਼ੇਸ਼ਤਾਵਾਂ, ਮੈਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ 'ਚ ਦੱਸਿਆ ਸੀ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਹੀ ਕਿਸੇ ਨਵੀਂ ਵੀਡੀਓ ਨਾਲ। ਬਣੇ ਰਹੋ ਆਪਣੇ ਚੈਨਲ ਨਾਲ।